ਹਾਂਜੀ ਪਿਆਰਿਓ, ਸਤਿ ਸ੍ਰੀ ਅਕਾਲ। ਬਾਈ ਜੀ, ਆਹ ਗਮਲੇ ਤੇ ਆਹ ਟਾਈਲਾਂ ਤੁਸੀਂ ਇਹ ਆਪਦੇ ਘਰਾਂ 'ਚ ਲੱਗੀਆਂ ਹੋਈਆਂ ਤਾਂ ਜਾਂ ਕਿਤੋਂ ਲਿਆਂਦੀਆਂ ਹੋਈਆਂ ਤਾਂ ਦੇਖੀਆਂ ਹੋਣਗੀਆਂ, ਪਰ ਇਹ ਮਿਲਦੀਆਂ ਕਿੱਥੇ ਨੇ ਤੇ ਬਣਦੀਆਂ ਕਿੱਥੇ ਨੇ, ਉਹਦੇ ਬਾਰੇ ਜਾਣਕਾਰੀ ਵਾਸਤੇ ਆਪਾਂ ਨੇ ਅੱਜ ਆਹ ਵੀਡੀਓ ਬਣਾਈ ਆ। ਤੇ ਬਾਕੀ ਜਿਹੜੀ ਆਹ ਇੱਟ ਆ, ਆਹ ਇੱਟ ਤੁਹਾਨੂੰ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਲਗਭਗ ਕਿਤੋਂ ਨਹੀਂ ਮਿਲਣੀ, ਕੰਕਰੀਟ ਦੀ ਇੱਟ ਆ ਗਈ। ਤੇ ਬਾਈ ਲਵੇ ਬਲੋਕ ਵੀ ਬਹੁਤ ਵਧੀਆ ਬਣੇ ਹੋਏ ਨੇ ਕੁਆਲਿਟੀ ਦੇ, ਤੇ ਨਾ ਸੋਰਾ ਨਾ ਸਲਾਬ, ਲਾਉਣ ਸਾਰ ਤਿਆਰ ਤੁਹਾਡੇ ਕੋਲੇ ਚੀਜ਼। ਤੇ ਬਾਈ ਨਾਲ ਆਪਾਂ ਨੇ ਗੱਲਬਾਤ ਵੀ ਕੀਤੀ, ਉਹਦੇ ਵੀ ਆਪਾਂ ਗੱਲਬਾਤ ਦੇ ਤੁਹਾਨੂੰ ਦੋ ਬੋਲ ਸੁਣਾਉਣੇ ਆ ਤੇ ਕਿੱਥੇ ਇੰਡਸਟਰੀ ਆ ਦੱਸਦੇ ਆ ਆਪਾਂ ਵੀਰ ਨਾਲ ਗੱਲਬਾਤ ਕਰਕੇ। ਪਿਆਰੇ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਜਿਹੜਾ ਆਪਣਾ ਧੂਰੀ ਤੋਂ ਜਾਂਦਾ ਬਾਗੜੀਆਂ ਰੋਡ ਦੇ ਉੱਤੇ, ਉਹਦੇ ਉੱਤੇ ਬਾਈ ਨੇ ਆਪਣੀ ਬਲੋਕਾਂ ਦੀ ਤੇ ਟਾਈਲਾਂ ਦੀ ਤੇ ਆਪਣੇ ਹੋਰ ਮਟੀਰੀਅਲ ਦੀ, ਕੰਕਰੀਟ ਦੀ ਜੋ ਇੱਟ ਬਣਦੀ ਆ, ਉਹਦੀ ਫੈਕਟਰੀ ਲਾਈ ਹੋਈ ਆ ਬਾਈ ਨੇ, ਤੇ ਉਹਦੇ ਬਾਰੇ ਆਪਾਂ ਜਾਣਕਾਰੀ ਦੇਣ ਤੁਹਾਨੂੰ ਪਹੁੰਚੇ ਸੀ ਅੱਜ।
ਕੰਕਰੀਟ
ਤੇ ਬਹੁਤ ਵਧੀਆ ਵੀਰ ਦਾ ਮਟੀਰੀਅਲ ਆ, ਤੁਸੀਂ ਮਟੀਰੀਅਲ ਆ ਕੇ ਚੈੱਕ ਵੀ ਕਰ ਸਕਦੇ ਹੋ।
ਆ ਕੇ
ਤੇ ਇਹ ਵਾਲਾ ਬਲੋਕ ਆ, ਇਹ ਛੇ ਇੰਚੀ ਬਲੋਕ ਆ ਆਪਣਾ ਜਿਹੜਾ ਬਾਈ ਬਣਾ ਰਿਹਾ, ਛੇ ਬਾਈ ਇਹ ਸੋਲਾਂ ਇੰਚ ਲੰਬਾ, ਸੋਲਾਂ ਇੰਚ ਲੰਬਾ ਗਾ ਜੀ ਇਹ, ਤੇ ਛੇ ਇੰਚ ਚੌੜਾ ਤੇ ਨੌ ਇੰਚੀ ਉੱਚਾ ਤੇ ਅੱਠ ਇੰਚੀ ਉੱਚਾ, ਅੱਠ ਇੰਚੀ ਉੱਚਾ, ਸੌਰੀ ਅੱਠ ਇੰਚੀ ਉੱਚਾ।
ਛੇ ਅੱਠ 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 ਇੰਚ।
ਤੇ ਬਾਕੀ ਇਹਦੇ ਵਿੱਚ ਬਲੋਕ ਦੇ ਵਿੱਚ ਹੋਰ ਕੁਆਲਿਟੀ ਕਿਹੜੀ ਹੈ ਜੀ?
ਇੱਕ ਆਪਣੇ ਲਵੇ ਆਹ ਆ ਗਿਆ ਜੀ, ਕਿਹੜੇ ਅੰਦਰਲੀ ਆ ਕੰਧਾਂ ਲਈ ਆ ਗਿਆ ਜੀ।
ਇਹ ਆ ਗਿਆ ਮੇਨ ਕੰਧ ਲਈ
ਇਹ ਇਹ ਮੇਨ ਕੰਧ ਲਈ ਆ ਗਈ, ਕਿਵੇਂ ਨੌ ਅੱਠ ਸੋਲਾਂ ਸਾਈਜ਼ ਹੈ ਜੀ ਇਹਦਾ। ਇਹਦੀ ਨੌ ਚੜਾਈ ਆ ਗਈ ਜੀ, ਅੱਠ ਉਚਾਈ ਆ ਗਈ, ਸੋਲਾਂ ਲੰਬਾਈ ਆ ਗਈ ਜੀ ਇਹਦੀ।
ਜੀ। ਜੀ ਬਿਲਕੁਲ,
ਇਹ ਆਪਾਂ ਨੇ ਉਹ ਆਮ ਜਿਹੜਾ ਬਲੌਕ ਦਾ ਸਾਈਜ਼ ਚੱਲਦਾ ਜੀ ਅੱਠ ਅੱਠ ਸੋਲਾਂ ਚੱਲਦਾ ਜੀ, ਆਪਾਂ ਨੇ ਪੂਰਾ ਸਾਈਜ਼ ਨੌ ਅੱਠ ਸੋਲਾਂ ਰੱਖਿਆ ਹੋਇਆ ਜੀ।
ਹੂੰ
ਜੇ ਕੱਲ੍ਹ ਨੂੰ ਆਪਾਂ ਨੂੰ ਇੱਟ ਦੇ ਵੀ ਰਦੇ ਉੱਪਰ ਲਾਉਣੇ ਪੈ ਗਏ ਤਾਂ ਇਹਦੇ ਉੱਪਰ ਆਰਾਮ ਨਾਲ ਲੱਗਣਗੇ ਜੀ ਰਦੇ।
ਜੀ ਜੀ ਬਿਲਕੁਲ, ਤੁਹਾਡੀ ਗੱਲ ਸਮਝ ਗਿਆ ਜੀ।
ਹਾਂਜੀ ਹਾਂਜੀ ਹਾਂ,
ਇਹ ਮੰਨ ਲਓ ਵੀ ਆਪਣਾ ਨੌ ਇੰਚੀ ਦਾ ਪੂਰਾ ਜੀ, ਜੇ ਇਹਦੇ ਤੁਸੀਂ ਨੇ ਇੱਟ ਦਾ ਰਦਾ ਵੀ ਲਾਉਣਾ ਤਾਂ ਇਹਦੇ ਉੱਤੇ ਇੱਟ ਦਾ ਰਦਾ ਪੂਰਾ ਹੋਊਗਾ, ਵਿੱਚ ਦੀ ਤੁਸੀਂ ਨੇ ਨਾਲ ਕੌਲਾ ਲਾ ਕੇ ਇਹਨੂੰ ਲਾਉਣਾ ਤਾਂ ਇਹ ਆ ਪੂਰਾ ਸਾਈਜ਼ ਇਹਦਾ ਸਹੀ ਆਊਗਾ।
ਪੂਰਾ ਜੀ। ਹਾਂਜੀ ਹਾਂਜੀ, ਹੂੰ,
ਬਾਕੀ ਬਣਾਵਟ ਵੱਲੋਂ ਸਾਨੂੰ ਆਪਦੇ ਵੱਲੋਂ ਓਕੇ ਲੱਗਦਾ ਹਨਾ
ਪੂਰਾ ਸਾਈਜ਼ ਸਹੀ ਹੈ ਜੀ। ਹਾਂਜੀ, ਕੁਆਲਿਟੀ ਆਪਣੀ ਇੱਕ ਨੰਬਰ ਰੱਖੀ ਹੋਈ ਹੈਗੀ ਜੀ। ਪੂਰਾ ਕੰਕਰੀਟ ਬਲੌਕ ਹੈਗਾ ਜੀ, ਵਿੱਚ ਫਲਾਈ ਐਸ਼ ਨਹੀਂ ਹੈਗੀ ਜੀ।
ਜੀ।
ਫੁੱਲੀ ਆਪਣਾ ਪਲਾਂਟ ਲੱਗਿਆ ਹੋਇਆ ਹੈਗਾ ਜੀ ਉਰੇ, ਕਿ ਉਹਦੇ ਕਰਕੇ ਇਹਦੀ ਮਜ਼ਬੂਤੀ ਪੂਰੀ ਫੁੱਲ ਹੈਗੀ।
ਜੀ ਜੀ
ਇਹਦੇ ਬੈਨੀਫਿਟ ਇਹ ਨੇਗੇ, ਇੱਕ ਤਾਂ ਇਹ ਦਸ ਇੱਟਾਂ ਇੱਕ ਬਲੌਕ ਕਵਰ ਕਰ ਲੈਂਦਾ ਜੀ।
ਹੂੰ ਬਿਲਕੁਲ ਬਿਲਕੁਲ
ਬਾਕੀ ਜੀ ਇਹਦਾ ਇੱਕ ਕੰਮ ਹੋਰ ਫਾਇਦਾ ਜੀ ਆਪਾਂ ਨੂੰ ਕਿ ਦਿਨ 'ਚ ਜੇ ਮਿਸਤਰੀ ਪੰਜ ਬੋਰੀਆਂ ਖਪਾਉਂਦਾ ਗਾ ਜੀ, ਤਾਂ ਇਹ 'ਤੇ ਡੇਢ ਹੀ ਲੱਗਦੀ ਹੈਗੀ ਜੀ।
ਹਾਂਜੀ, ਬਿਲਕੁਲ ਸਹੀ ਹੈ ਜੀ ਗੱਲ,
ਹਾਂਜੀ, ਕਿਉਂਕਿ ਕੰਮ ਉਦੋਂ ਵੱਧ ਨਿਬੜਦਾ ਗਾ ਜੀ। ਇਹ 'ਤੇ ਆਪਾਂ ਨੂੰ ਕੋਈ ਪਲਾਸਟਰ ਕਰਨ ਦੀ ਨਹੀਂ ਲੋੜ ਹੈਗੀ ਜੀ, ਸਿੱਧਾ ਬਾਲ ਪੱਟੀ ਕਰਕੇ ਰੰਗ ਹੈਗਾ ਜੀ ਸਿੱਧਾ।
ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ,
ਬਾਕੀ ਮੇਰੇ ਹਿਸਾਬ ਨਾਲ ਜੀ ਆਉਣ ਵਾਲਾ ਟਾਈਮ ਵੀ ਇਹਦਾ ਹੀ, ਕਿਉਂ ਇੱਟਾਂ ਵਾਲੇ ਭੱਠਿਆਂ ਦੇ ਸਰਕਾਰਾਂ ਕੁਛ ਨਾ ਕੁਛ ਮਾੜਾ ਮੋਟਾ ਲਾਈ ਜਾਂਦੀਆਂ ਨੇ, ਰੋਕਾਂ ਰਾਕਾਂ ਲਾਈ ਜਾਂਦੀਆਂ ਹਨਾ।
ਟਾਈਮ ਵੀ ਇਹਦਾ ਹੀ ਰਹਿ ਗਿਆ ਜੀ ਆਉਣ ਵਾਲਾ ਯੋਗਾ ਜਿਹੜਾ ਜੀ। ਹਾਂਜੀ, ਕਰੀ ਜਾਂਦੀਆਂ ਨੇਗੀਆਂ ਜੀ। ਹਾਂਜੀ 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 ਹਾਂਜੀ, ਇਹ ਇਹੀ ਚੀਜ਼ ਇਹੀ ਚੀਜ਼ ਆ ਗਈ ਜੀ ਆਉਣ ਵਾਲਾ ਟਾਈਮ।
ਆਉਣ ਵਾਲਾ ਟਾਈਮ ਵੀ ਇਹ ਚੀਜ਼ ਦੇ ਹੀ ਆਉਣਾ ਹਨਾ। ਇਹ ਵਾਲੀ ਇੱਟ ਆ ਜਿਹੜੀ, ਇਹਦਾ ਸਾਈਜ਼ ਕੀ ਹੈ ਵੀਰ ਜੀ ਕੰਕਰੀਟ ਦੀ?
ਇਹ ਆ ਗਈ ਜੀ ਆਪਣਾ ਜੀ ਨੌ ਚਾਰ ਤਿੰਨ ਦੀ ਜੀ, ਉਹੀ ਪ੍ਰੋਪਰ ਸਾਈਜ਼ ਹੈਗੀ ਜੀ।
ਉਹੀ ਸਾਈਜ਼ ਆ ਆਪਣਾ ਇੱਟ ਵਾਲਾ ਸਾਈਜ਼। ਹੂੰ
ਇਹ 'ਚ ਕੋਈ ਵੀ ਇੱਟ ਦਾ ਰੋੜਾ ਨਹੀਂ ਆਉਂਦਾ ਜੀ।
ਹੂੰ
ਇਹਦੀ ਚਨਾਈ ਬਿਲਕੁਲ ਸਿੱਧੀ ਹੁੰਦੀ ਹੈਗੀ ਜੀ। ਕਿਵੇਂ ਉਹਦੀ ਤਾਂ ਕੀ ਆ, ਕਿਤੋਂ ਇੱਟ ਮੋਟੀ ਰਹਿ ਗਈ, ਕਿਤੋਂ ਪਤਲੀ ਰਹਿ ਗਈ ਜੀ।
ਹੂੰ
ਇਹਦਾ ਪੂਰਾ ਬਰਾਬਰ ਦਾ ਸਾਈਜ਼ ਹੈਗਾ ਜੀ।
ਹੂੰ
ਪੂਰੀ ਫੁੱਲ ਕੰਕਰੀਟ ਆ ਗਈ ਜੀ ਇਹ।
ਹੂੰ
ਇਹ ਊਂ ਆ ਫਲਾਈ ਐਸ਼ ਵੀ ਚੱਲਦੀ ਹੈ, ਫਲਾਈ ਐਸ਼ ਨਹੀਂ ਹੈਗੀ ਜੀ।
ਬਿਲਕੁਲ ਦੇਖ ਸਕਦੇ ਹੋ ਮੇਰੇ ਵੀਰੋ, ਇੱਟ ਦੀ ਤੁਸੀਂ ਨੁੱਕਰ ਦੇਖ ਸਕਦੇ ਹੋ। ਆਪਾਂ ਜਿਹੜੇ ਮਿਸਤਰੀ ਭਾਈਚਾਰਾ ਆਪਣਾ ਪਹਿਲਾਂ ਲਾਉਣ ਲੱਗੇ ਨਾ, ਇੱਟ ਦੀ ਨੁੱਕਰ ਹੀ ਦੇਖਦੇ ਹੁੰਦੇ ਹਾਂ ਆਪਾਂ ਵੀ ਬਿਲਕੁਲ ਸਿੱਧੀ ਆ ਹਨਾ, ਗੁਣੀਆਂ ਦੇ ਵਿੱਚ ਇੱਟ, ਉਹ ਲਾਉਣ 'ਚ ਸਾਨੂੰ ਥੋੜ੍ਹੀ ਆਸਾਨੀ ਰਹਿੰਦੀ ਆ ਹਨਾ।
ਹਾਂਜੀ ਹਾਂਜੀ, ਆਸਾਨੀ ਰਹਿੰਦੀ ਹੈਗੀ ਜੀ। ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਹਾਂਜੀ ਹਾਂਜੀ ਬਹੁਤ ਵਧੀਆ।
ਬਾਕੀ ਤੁਹਾਡੀ ਚੀਜ਼ ਦੀ ਕੁਆਲਿਟੀ ਅਸੀਂ ਦੇਖ ਰਹੇ ਹਾਂ ਨਾ, ਕੁਆਲਿਟੀ ਖੈਰ ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ ਨਾ।
ਹਾਂਜੀ ਹਾਂਜੀ।
ਤੇ ਹੋਰ ਇੱਥੇ ਆਪਾਂ ਕੀ ਕੁਛ ਬਣਾਉਣੇ ਆ ਜੀ?
ਹੋਰ ਆਪਾਂ ਹਰੇਕ ਤਰ੍ਹਾਂ ਦੇ ਇੰਟਰਲੋਕ ਟਾਇਲ ਹੈਗੀ ਜੀ, ਡੰਬਲ ਸ਼ੇਪ ਹੈਗੀ ਜੀ, ਵੀ ਸ਼ੇਪ ਹੈਗੀ ਜੀ, ਜੈਬਰਾ, ਡਮਰੂ, ਇਹ ਛੱਤਾਂ ਤੇ ਪਾਉਣ ਵਾਲੀਆਂ ਸਲੈਬਾਂ ਜੀ, ਮਤਲਬ ਆਹ ਇੱਧਰ ਲੱਗੀਆਂ ਹੋਈਆਂ ਨੇ ਜੀ।
ਜੀ ਹਾਂ ਜੀ ਹੂੰ ਉਹਨੂੰ ਇੱਧਰ ਦਿਖਾ ਦਿਓ। ਅੱਛਾ, ਇੱਧਰ ਆਪਣੇ ਵੀਰ ਲੱਦ ਰਹੇ ਨੇ ਟਾਇਲ, ਤੇ ਟਾਇਲ ਆਪਣੀ ਲਗਭਗ ਜਾ ਰਹੀ ਹੈ।
ਹਾਂਜੀ ਹਾਂਜੀ।
ਇਹ ਬਾਈ ਜੀ ਆਪਣਾ ਕਿੱਥੇ ਕੁ ਆ ਗਿਆ ਇਹ ਜਿਹੜਾ ਬਣੀ ਬਣ ਰਹੀ ਹੈ ਫੈਕਟਰੀ?
ਇਹ ਜੀ ਜਦੋਂ ਧੂਰੀ ਤੋਂ ਤਾਂਦਰਾ ਪਿੰਡ ਪਾਰ ਕਰਨ ਸਾਰੀ ਕਿਲੋਮੀਟਰ ਤੇ ਹੀ ਹੈਗੀ, ਜਿਹੜਾ ਨਵਾਂ ਹਾਈਵੇ ਕੱਢਿਆ ਉਦੋਂ ਪਹਿਲਾਂ ਹੀ ਆਪਣੀ ਫੈਕਟਰੀ ਹੈਗੀ ਜੀ ਇਹ।
ਹੂੰ ਜਿਹੜਾ ਇਹ ਆਪਣਾ ਕਟੜਾ ਅੰਮ੍ਰਿਤਸਰ ਹਾਈਵੇ ਬਣ ਰਿਹਾ, ਉਹਦੇ ਉੱਤੇ ਉਹਦੇ ਨਾਲ ਲੱਗਦੀ ਹੈ ਬਿਲਕੁਲ ਆਪਣੀ ਫੈਕਟਰੀ ਆ।
ਹਾਈਵੇ ਉਦੋਂ ਪਹਿਲਾਂ ਹੀ ਹੈਗੀ ਜੀ,
ਉਹ ਤੁਸੀਂ ਦੇਖ ਰਹੇ ਹੋ ਆਪਣਾ ਹਾਈਵੇ ਜਾ ਰਿਹਾ ਨਾਲ, ਇਹ ਉਹਦੇ ਨਾਲ ਲੱਗਦੀ ਬਿਲਕੁਲ ਆਪਣੀ ਇਹ ਫੈਕਟਰੀ ਬਣਨ ਲੱਗੀ ਆ।
ਹਾਈਵੇ ਆ ਗਈ ਧੂਰੀ। ਹਾਂਜੀ,
ਕੀ ਨਾਮ ਆ ਫੈਕਟਰੀ ਦਾ ਬਾਈ ਜੀ?
ਇਹ Om Shri Hari blocks and tiles industry ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਇੱਥੇ ਦਾ ਕਿਸੇ ਦਾ ਨੰਬਰ ਵੀਰ ਦਾ, ਜਿਹਦੇ ਨਾਲ ਕਿਸੇ ਨੇ ਵੀਰ ਨੇ ਕੰਟੈਕਟ ਕਰਨਾ?
ਹਾਂਜੀ, ਉਹ ਨੰਬਰ ਮੇਰੇ ਵਾਲਾ ਵੀ ਹੈਗਾ ਜੀ nine four six five double six nine eight seven four ਜੀ।
ਚਲੋ ਉਹ ਆਪਾਂ ਵੀਡੀਓ ਦੇ ਵਿੱਚ ਵੀ ਥੱਲੇ ਮੈਂਸ਼ਨ ਕਰਾਂਗੇ, ਵੀਡੀਓ ਦੇ ਵਿੱਚ ਆਪਾਂ ਥੱਲੇ ਦੇਵਾਂਗੇ।
ਹਾਂਜੀ
ਵੀਰ ਨਾਲ ਜੇ ਕਿਸੇ ਨੇ ਗੱਲਬਾਤ ਕਰਨੀ ਆ ਤੇ ਇਹਦੇ ਆਧਾਰ ਤੇ ਕਿ ਸਮਾਨ ਦੇ ਆਧਾਰ ਤੇ, ਤਾਂ ਆਪਾਂ ਉਹ ਵੀ ਤੁਸੀਂ ਵੀਰ ਨਾਲ ਗੱਲ ਕਰ ਸਕਦੇ ਹੋ। ਚਲੋ ਵੀਰ ਦਾ ਮਾਲ ਤਾਂ ਤੁਸੀਂ ਜਦੋਂ ਤੁਹਾਨੂੰ ਵਧੀਆ ਲੱਗੂਗਾ, ਤੁਸੀਂ ਆਵੋਗੇ ਇੱਥੇ ਦੇਖੋਗੇ ਤਾਂ ਉਹ ਲੈ ਕੇ ਤੁਸੀਂ ਲੈ ਕੇ ਹੀ ਮੁੜੋਗੇ ਇੱਥੋਂ, ਐਸੀ ਗੱਲ ਨਹੀਂ ਵੀ ਤੁਸੀਂ ਨਹੀਂ ਮੁੜੋਗੇ ਲੈ ਕੇ, ਹਨਾ।
ਹਾਂਜੀ ਹੂੰ, ਹਾਂਜੀ ਹਾਂਜੀ।
ਤੇ ਹੋਰ ਬਾਈ ਜੀ ਆਪਣਾ ਫੈਕਟਰੀ ਇਹ ਇਹ ਆਪਣੀ ਇੱਥੇ ਬਣ ਰਹੀ ਆ?
ਆ ਇਹ ਫੈਕਟਰੀ ਹੈਗੀ ਜੀ। ਹਾਂਜੀ,
ਠੀਕ ਹੈ ਜੀ। ਇਹ ਜਗ੍ਹਾ ਦੇ ਵਿੱਚ ਆਪਣੀ ਇੱਟ ਬਣਦੀ ਆ।
ਇੱਟ ਬਣਦੀ ਹੈਗੀ ਜੀ ਉਰੇ ਜੀ।
ਠੀਕ ਹੈ ਜੀ। ਤੇ ਬਾਕੀ ਲੋਕ ਟਾਇਲ ਦਾ ਵੀ ਤੁਸੀਂ ਦੇਖ ਸਕਦੇ ਹੋ ਵੀਰ ਆਪਣੇ ਕੋਲੇ ਲਗਭਗ ਵੀਰ ਕੋਲੇ ਸਾਰੇ ਸਾਈਜ਼ ਨੇ ਲੋਕ ਟਾਇਲ ਦੇ।
ਬਾਕੀ ਸਾਰੇ ਡਿਜ਼ਾਈਨ ਹੈਗੇ ਜੀ, ਚਾਲੀ ਐਮ ਐਮ ਆ ਗਈ, ਜੈਬਰਾ ਆ ਗਿਆ ਜੀ,
ਹਾਂ ਹੂੰ ਠੀਕ ਹੈ ਜੀ,
ਹਰੇਕ ਤਰ੍ਹਾਂ ਦੀ ਆਪਣੇ ਲਵੇ ਲੋਕ ਟਾਇਲ ਆ ਗਈ ਜੀ।
ਠੀਕ ਹੈ ਜੀ।
ਹਾਂਜੀ
ਇਹ ਆਪਣੀ ਜਿਹੜੀ ਟਾਇਲ ਜਾ ਰਹੀ ਆ, ਇਹ ਆਪਣੀ ਆਪਣੇ ਕਲਾਸਿਕ ਗ੍ਰੈਂਡ ਦੇ ਵਿੱਚ,
ਹਾਂਜੀ, ਕਲਾਸਿਕ ਗ੍ਰੈਂਡ ਹੋਟਲ 'ਚ ਜਾ ਰਹੀ ਹੈਗੀ ਬੇਨੜੀ ਜੀ, ਗ੍ਰੈਂਡ 'ਚ, ਹਾਂ, ਮੇਨ ਰੋਡ ਤੇ ਉੱਪਰ ਪੈਲਸ ਹੈਗੀ ਜੀ।
ਕਲਾਸੀਕਲ ਗ੍ਰੈਂਡ ਜਿਹੜਾ ਆਪਣਾ ਮੇਨ ਰੋਡ ਦੇ ਉੱਤੇ ਆ ਗਿਆ ਜੀ, ਉਹਦੇ ਵਿੱਚ ਲੱਗ ਰਹੀ ਆ ਜੀ, ਤੋੜਨੀ ਪੈਂਦੀ ਹੈ ਨਾ
ਹਾਂਜੀ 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 ਹਾਂਜੀ, ਉੱਥੇ ਬਹੁਤ ਕੁਆਂਟੀਟੀ ਤੇ ਲੱਗਣੀ ਹੈਗੀ ਜੀ, ਇਸ ਕਰਕੇ ਆਪਣੀ ਕੁਆਲਿਟੀ ਇੱਕ ਨੰਬਰ ਰੱਖੀ ਹੋਈ ਹੈਗੀ ਜੀ,
ਜੀ। ਠੀਕ ਹੈ, ਕੁਆਲਿਟੀ ਦਾ ਵੀਰ ਨਾਲ ਕੋਈ ਸਮਝੌਤਾ ਨਹੀਂ, ਖੈਰ ਕੁਆਲਿਟੀ ਅਸੀਂ ਚੈੱਕ ਵੀ ਕਰ ਲਈ।
ਕੋਈ ਸਮਝੌਤਾ ਨਹੀਂ ਹੈਗਾ। ਹਾਂ ਹਾਂ, ਕੁਆਲਿਟੀ ਚੈੱਕ ਵੀ ਕਰ ਲਓ ਜੀ, ਤੁਸੀਂ ਵੀ ਆ ਜਾਓ ਜੀ, ਕੋਈ ਗੱਲ ਨਹੀਂ।
ਹੂੰ ਬਿਲਕੁਲ। ਜੇਕਰ ਵੀਰ ਲਵੇ ਆਉਣਾ ਵੀ ਚਾਹੁੰਦੇ, ਤੁਸੀਂ ਦੇਖਣਾ ਚਾਹੁੰਦੇ ਮਾਲ ਹਨਾ, ਤਾਂ ਵੀਰ ਲਵੇ ਜ਼ਰੂਰ ਤੁਸੀਂ ਆ ਕੇ ਮਿਲੋ ਵੀਰ ਨੂੰ। ਤੇ ਆਹ ਦੇਖੋ ਬਲੌਕ ਦਾ ਵੀਰ ਕੋਲੇ ਵਧੀਆ ਵੱਡਾ ਭੰਡਾਰ ਬਲੌਕ ਦਾ। ਉਧਰ ਵੀ ਆਪਾਂ ਦੇਖ ਕੇ ਆਏ ਵੀਰ ਲਵੇ ਟਾਇਲ ਇੱਟਾ ਜਿਹੜੀ ਆਪਣੀ ਸਾਢੇ ਚਾਰ ਬਾਈ ਨੌ ਇੰਚ ਦੀ, ਨੌ ਦੀ, ਤੋਂ ਆਪਣੇ ਲਵੇ ਤਿਆਰ ਆ।
ਹਾਂਜੀ,
ਵੀਰ ਕੋਲੇ ਜਿੰਨਾ ਵੀ ਮਟੀਰੀਅਲ ਚਾਹੋਗੇ ਆਪਣਾ ਵੀਰ ਕੋਲੇ ਤਿਆਰ ਆ।
ਉਹਨਾਂ ਮਿਲ ਜੂ। ਹਾਂਜੀ,
ਸੋ ਬੇਨਤੀ ਆ ਆਪਣੀ ਵੀਰ ਨੂੰ ਜ਼ਰੂਰ ਮੌਕਾ ਦਿਓ, ਤੇ ਆਪਣੇ ਤਾਂ ਖਾਸ ਨੇ ਮਿੱਤਰ ਨੇ, ਤੇ ਤਾਂ ਕਰਕੇ ਆਪਾਂ ਵੀਰ ਕੋਲੇ ਪਹੁੰਚੇ ਸੀ ਅੱਜ। ਤੇ ਆਉਣ ਵਾਲੇ ਟਾਈਮ 'ਚ ਤੁਸੀਂ ਵੀ ਸਾਨੂੰ ਦੇਖੋਗੇ ਇੱਟ ਨੂੰ ਲਾਉਂਦੇ ਹੋਏ ਤੇ ਬਲੌਕ ਨੂੰ ਲਾਉਂਦੇ ਹੋਏ, ਆਪਾਂ ਜ਼ਰੂਰ ਵੀਰ ਦੀ ਵਰਤਾਂਗੇ ਇਹ ਚੀਜ਼, ਤੇ ਤੁਸੀਂ ਵੀ ਵਰਤ ਕੇ ਦੇਖੋ ਜ਼ਰੂਰ।
ਦੇਖੋਗੇ ਜੀ। ਹਾਂਜੀ।
ਅੱਛਾ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।